ਰੋਜ਼-ਰੋਜ਼ ਮਹਿੰਗੇ dish wash ਖਰੀਦ ਕੇ ਥੱਕ ਚੁੱਕੇ ਹੋ? ਹੁਣ ਸਿਰਫ 5 ਰੁਪਏ ਵਿੱਚ ਬਣਾਓ। 2 ਮਿੰਟ ਵਿੱਚ dish wash ਘਰੇ ਤਿਆਰ ਕਰ ਸਕਦੇ ਹਾਂ ਤੇ ਭਾਂਡੇ ਬਹੁਤ ਵਧੀਆ ਅਤੇ ਚਮਕਦਾਰ ਹੋ ਜਾਣਗੇ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ, ਹਾਈਪ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਕਿਸ ਤਰ੍ਹਾਂ ਦੀ ਵੀਡੀਓ ਲੱਗੀ। ਤੇ ਚਲੋ ਜੀ, ਤੁਹਾਨੂੰ ਆਪਾਂ ਦਿਖਾਉਂਦੇ ਆ ਇਹ ਆਪਾਂ dish wash ਕਿਸ ਤਰ੍ਹਾਂ ਦਾ ਬਣਾਇਆ ਤੇ ਤੁਸੀਂ ਘਰੇ ਇਹ ਜ਼ਰੂਰ ਟਰਾਈ ਕਰਿਓ ਤੇ ਆਪਣੀਆਂ ਭੈਣ ਭਰਾਵਾਂ ਅੱਗੇ ਜ਼ਰੂਰ ਸ਼ੇਅਰ ਕਰਿਓ। ਆਪਾਂ ਤੁਹਾਨੂੰ ਦਿਖਾਉਂਦੇ ਆ ਆਪਾਂ ਘਰੇ dish wash ਕਿਸ ਤਰ੍ਹਾਂ ਦਾ ਬਣਾਇਆ। ਇਹ ਆਪਾਂ ਸਾਬਣ ਲਈ ਏ ਜੋ ਕਿ ਆਪਣੇ ਬਰਤਨ ਸਾਫ਼ ਕਰਨੇ। ਇਹ 5 ਜਾਂ 10 ਰੁਪਏ ਦੀ ਆਪਾਂ ਘਰੇ ਵਰਤਦੇ ਹਾਂ, ਤਾਂ ਉਹੀ ਆਪਾਂ ਇਹ ਸਾਬਣ ਲਈ, ਜ਼ਿਆਦਾ ਮਹਿੰਗੀ ਆਪਾਂ ਨਹੀਂ ਲਈ। ਤੇ ਤੁਹਾਨੂੰ ਇਹ ਦੱਸਦੇ ਹਾਂ ਆਪਾਂ ਇਹਦੇ ਵਿੱਚ ਹੋਰ ਕੀ ਚੀਜ਼ ਐਡ ਕਰਨੀ ਆ। ਤੇ ਬਹੁਤ ਹੀ ਸੌਖੇ ਤਰੀਕੇ ਨਾਲ ਬਣ ਕੇ ਤਿਆਰ ਹੋ ਗਈ। ਇੱਕ ਆਪਾਂ ਮਿੱਠਾ ਸੋਡਾ ਤੇ ਇੱਕ ਨਿੰਬੂ ਲਿਆ। ਜੇ ਤੁਹਾਡੇ ਕੋਲ ਨਿੰਬੂ ਨਹੀਂ ਹੈਗਾ, ਆਪਾਂ ਉਹ ਵੀ ਦੱਸਾਂਗੇ ਇਹਦੇ ਵਿੱਚ ਹੋਰ ਆਪਾਂ ਕੀ ਐਡ ਕਰ ਸਕਦੇ ਹਾਂ। ਤੇ ਇਹ ਆਪਾਂ ਸਾਬਣ ਲਈ ਏ। ਸਾਬਣ ਤੁਸੀਂ ਕੋਈ ਵੀ ਲੈ ਸਕਦੇ ਹੋ, ਜਿਹਦੇ ਨਾਲ ਵੀ ਤੁਸੀਂ ਬਰਤਨ ਸਾਫ਼ ਕਰਦੇ ਹੋ। ਤੇ ਬਹੁਤ ਹੀ ਸੌਖੇ ਤਰੀਕੇ ਨਾਲ ਤੁਹਾਨੂੰ ਆਪਾਂ ਦੱਸਾਂਗੇ ਕਿ ਆਪਾਂ ਕਿਸ ਤਰ੍ਹਾਂ ਇਹ ਬਣਾਉਣਾ। ਇੱਧਰ ਆਪਾਂ ਕੱਦੂਕਸ਼ ਲਿਆ ਤੇ ਤੁਸੀਂ ਕਿਸੇ ਪਾਸਿਓਂ ਵੀ ਕਰ ਸਕਦੇ ਹੋ। ਆਪਾਂ ਇਹ ਪੂਰੀ ਸਾਬਣ ਨਹੀਂ ਕਰਾਂਗੇ, ਇਹ ਆਪਾਂ ਸਾਬਣ ਅੱਧੀ ਹੀ ਲਗਾਵਾਂਗੇ ਤੇ ਇਹਦੇ ਨਾਲ ਆਪਣੇ 10-15 ਦਿਨ ਤੇ ਆਪਾਂ ਮਹੀਨਾ ਵੀ ਕੱਢ ਸਕਦੇ ਹਾਂ। ਜਿੰਨੀ ਆਪਾਂ ਸਾਬਣ ਇਸਤੇਮਾਲ ਕਰਾਂਗੇ, ਉਸ ਹਿਸਾਬ ਨਾਲ ਹੀ ਆਪਾਂ dish wash ਬਣਾਵਾਂਗੇ। ਤੇ ਇਹਨੂੰ ਕੱਦੂਕਸ ਕਰ ਲਾਂਗੇ। ਬਹੁਤ ਹੀ ਆਸਾਨ ਤਰੀਕੇ ਨਾਲ ਇਹ ਕੱਦੂਕਸ ਹੋ ਜਾਂਦਾ। ਦੇਖੋ, ਇਸ ਤਰ੍ਹਾਂ ਦਾ ਇਹ ਪਾਊਡਰ ਬਣ ਕੇ ਤਿਆਰ ਹੋਊਗਾ ਤੇ ਆਪਾਂ ਅੱਧਾ ਕਰਾਂਗੇ। ਤੇ ਇਹ ਬਹੁਤ ਹੀ ਨਰਮ ਹੁੰਦਾ, ਇਹ ਬਹੁਤ ਹੀ ਜਲਦੀ ਹੋ ਜਾਂਦਾ ਹੈ। ਤੇ ਤੁਹਾਨੂੰ ਆਪਾਂ ਦਿਖਾਉਂਦੇ ਹਾਂ, ਇਹਦੇ ਨਾਲ ਆਪਣੇ ਹੱਥ ਕਦੇ ਵੀ ਖਰਾਬ ਨਹੀਂ ਹੁੰਦੇ। ਕੋਈ ਆਪਾਂ ਇਹਦੇ ਵਿੱਚ ਕੈਮੀਕਲ ਐਡ ਨਹੀਂ ਕਰਨਾ ਤੇ ਆਪਾਂ ਇਹ ਘਰੇਲੂ ਚੀਜ਼ਾਂ ਨਾਲ ਹੀ ਤੁਹਾਨੂੰ ਬਣਾ ਕੇ ਦਿਖਾਵਾਂਗੇ। ਦੇਖੋ। ਦੇਖੋ, ਆਪਾਂ ਇਹ ਇਸ ਤਰ੍ਹਾਂ ਦਾ ਪਾਊਡਰ ਬਣਾ ਲਵਾਂਗੇ। ਤੇ ਆਪਾਂ ਦੱਸਦੇ ਹਾਂ ਹੋਰ ਅੱਗੇ। ਇੱਧਰ ਆਪਾਂ ਕੋਈ ਵੀ ਭਾਂਡਾ ਲਵਾਂਗੇ, ਤੁਸੀਂ ਕੁਛ ਉਹਦੇ ਵਿੱਚ ਆਪਾਂ ਇੱਕ ਗਲਾਸ ਪਾਣੀ ਗਰਮ ਦਾ ਲਵਾਂਗੇ। ਤੁਸੀਂ ਕੋਸਾ ਜਾਂ ਕੋਈ ਵੀ ਪਾਣੀ ਲੈ ਸਕਦੇ ਹੋ। ਆਪਾਂ ਇਹ 'ਚ 1.5 ਗਲਾਸ ਪਾਣੀ ਪਾਵਾਂਗੇ। ਤੇ ਜਿਹੜਾ ਇਹ ਆਪਾਂ ਪਾਊਡਰ ਬਣਾਇਆ ਸੀ ਸਾਬਣ ਦਾ, ਉਹ ਇਹਦੇ ਵਿੱਚ ਐਡ ਕਰ ਦਿਆਂਗੇ। ਦੇਖੋ, ਪਾਣੀ ਆਪਣਾ ਗਰਮ ਸੀ। ਇਹਦੇ ਵਿੱਚ ਆਪਾਂ ਬੇਕਿੰਗ ਪਾਊਡਰ ਪਾਵਾਂਗੇ, 1 ਚਮਚਾ, ਪੌਣਾ ਚਮਚਾ, ਜਿੰਨਾ ਤੁਹਾਡਾ ਲਿਕਵਿਡ ਬਣਾਉਣਾ ਉਸ ਹਿਸਾਬ ਨਾਲ। ਇਹ ਪਾਉਣ ਨਾਲ ਆਪਣੇ ਬਰਤਨ ਸਾਫ਼ ਅਤੇ ਚਮਕਦਾਰ ਹੋ ਜਾਣਗੇ। ਦੇਖੋ।
ਤੇ ਨਮਕ ਪਾਵਾਂਗੇ ਆਪਾਂ ਅੱਧਾ ਚਮਚਾ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਪਾਣੀ ਵਿੱਚ ਘੋਲ ਲਵਾਂਗੇ। ਇਹ ਬਹੁਤ ਹੀ ਜਲਦ ਘੁਲ ਜਾਏਗਾ ਕਿਉਂਕਿ ਪਾਣੀ ਆਪਣਾ ਗਰਮ ਹੈ, ਆਪਾਂ ਗਰਮ ਪਾਣੀ ਹੀ ਲਿਆ ਸੀ। ਇਹਦੇ ਵਿੱਚ ਕੋਈ ਕੈਮੀਕਲ ਨਹੀਂ ਪਾਇਆ ਆਪਾਂ। ਇਹ ਬਹੁਤ ਹੀ ਵਧੀਆ ਅਤੇ ਆਪਣੇ ਭਾਂਡੇ ਬਹੁਤ ਵਧੀਆ ਚਮਕਦਾਰ ਹੋ ਜਾਣਗੇ। ਬਾਜ਼ਾਰ ਚੋਂ ਮਹਿੰਗੇ ਮਹਿੰਗੇ dish wash ਖਰੀਦਣ ਨਾਲੋਂ ਇਹ ਆਪਾਂ ਘਰੇ ਮਿੰਟਾਂ ਵਿੱਚ ਬਣਾ ਕੇ ਤਿਆਰ ਕਰ ਸਕਦੇ ਹਾਂ। ਤੇ ਆਪਾਂ ਇਹਦੇ ਵਿੱਚ ਨਿੰਬੂ ਪਾਵਾਂਗੇ। ਜੇ ਤੁਹਾਡੇ ਕੋਲ ਨਿੰਬੂ ਨਹੀਂ, ਆਪਾਂ ਉਹ ਵੀ ਦੱਸਾਂਗੇ। ਆਪਾਂ ਇਹਦੇ ਵਿੱਚ ਅੱਧਾ ਨਿੰਬੂ ਪਾ ਦੇਵਾਂਗੇ, ਇਸ ਤਰ੍ਹਾਂ ਨਿਚੋੜ ਲਵਾਂਗੇ। ਜੇ ਤੁਸੀਂ ਇਹ ਵੀ ਪਾਉਣਾ ਚਾਹੁੰਦੇ ਹੋ ਤਾਂ ਪਾ ਸਕਦੇ ਹੋ। ਤੇ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਘੋਲ ਲਵਾਂਗੇ। ਤੇ ਦੇਖੋ, ਆਪਣਾ ਲਿਕਵਿਡ ਬਣ ਕੇ ਤਿਆਰ ਹੋ ਗਿਆ। ਤੇ ਤੁਹਾਨੂੰ ਆਪਾਂ ਇਹਨੂੰ ਇਸਤੇਮਾਲ ਕਰਕੇ ਵੀ ਦਿਖਾਵਾਂਗੇ। ਬਹੁਤ ਵਧੀਆ ਤਰੀਕੇ ਨਾਲ ਆਪਣੀ ਭਾਂਡਿਆਂ ਦੀ ਸਫਾਈ ਹੋ ਜਾਂਦੀ ਹੈ। ਤੇ ਆਪਾਂ ਜਿਹੜੀ ਸਾਬਣ ਲੈਂਦੇ ਹਾਂ, ਉਹਦੇ ਵਿੱਚ ਇਸ ਤਰ੍ਹਾਂ ਹੁੰਦਾ ਵੀ ਪਾਣੀ ਛੱਡ ਜਾਂਦਾ ਆਪਣਾ ਸਾਬਣ ਤੇ ਗਿੱਲਾ, ਤੇ ਆਪਣੇ ਭਾਂਡੇ ਮਾਂਜਣ ਨੂੰ ਵੀ ਦਿਲ ਨਹੀਂ ਕਰਦਾ ਇਸ ਤਰ੍ਹਾਂ ਦੇ। ਤੇ ਆਪਾਂ ਇਹ ਲਿਕਵਿਡ ਬਣਾ ਕੇ ਘਰੇ ਰੱਖ ਸਕਦੇ ਹਾਂ। ਦੇਖੋ, ਜਿੰਨਾ ਮਰਜ਼ੀ ਆਪਾਂ ਪਾਣੀ ਕੱਢ ਕੇ ਰੱਖ ਲਈਏ, ਫਿਰ ਵੀ ਪਾਣੀ ਆਟੋਮੈਟਿਕ ਹੀ ਹੋ ਜਾਂਦਾ। ਇਸ ਤਰ੍ਹਾਂ ਆਪਾਂ ਘਰੇ ਬਣਾ ਕੇ ਰੱਖ ਸਕਦੇ ਹਾਂ ਕਿਸੇ ਵੀ ਬੋਤਲ ਵਿੱਚ ਪਾ ਕੇ। ਜੇ ਤੁਹਾਡੇ ਕੋਲ dish wash ਵਾਲੀ ਤਾਂ, ਜਾਂ ਤੁਹਾਡੇ ਕੋਲ ਛੋਟੀਆਂ ਠੰਡੇ ਵਾਲੀਆਂ ਬੋਤਲਾਂ ਹੁੰਦੀਆਂ, ਉਹਦੇ ਵਿੱਚ ਆਪਾਂ ਇਹਦੇ ਵਿੱਚ ਪਾ ਕੇ ਰੱਖ ਲਿਆ। ਜਦੋਂ ਜੀ ਕੀਤਾ ਆਪਾਂ ਸਪੰਜ ਉੱਤੇ ਇਸ ਤਰ੍ਹਾਂ ਸਪਰੇਅ ਕਰਕੇ ਆਪਣੇ ਬਰਤਨ ਸਾਫ਼ ਕਰ ਸਕਦੇ ਹਾਂ। ਨਹੀਂ ਤਾਂ ਆਪਾਂ ਇਸ ਤਰ੍ਹਾਂ ਕਿਸੇ ਭਾਂਡੇ ਵਿੱਚ ਪਾ ਕੇ, ਦੇਖੋ, ਆਪਣੇ ਤਲੇ ਤੇ ਬਿਲਕੁਲ ਵੀ ਨਹੀਂ ਉਹ ਇਕੱਠਾ ਹੋਇਆ। ਬਿਲਕੁਲ ਪਾਣੀ ਵਿੱਚ ਆਪਣਾ ਸਾਬਣ, ਮਿੱਠਾ ਸੋਡਾ ਜਿਹੜਾ ਵੀ ਆਪਾਂ ਇਹਦੇ ਵਿੱਚ ਪਾਇਆ ਸੀ, ਸਾਰਾ ਵਧੀਆ ਪਾਣੀ ਵਿੱਚ ਘੁਲ ਚੁੱਕਿਆ। ਦੇਖੋ, ਤੁਸੀਂ ਭਾਂਡੇ ਵਿੱਚ, ਡੱਬੇ ਵਿੱਚ, ਬੋਤਲ, ਸੀਸੀ ਕਿਸੇ ਵਿੱਚ ਵੀ ਪਾ ਕੇ ਇਸ ਤਰ੍ਹਾਂ ਰੱਖ ਸਕਦੇ ਹੋ। ਤੁਹਾਡਾ 15 ਦਿਨ, ਮਹੀਨਾ ਵਧੀਆ ਆਰਾਮ ਨਾਲ ਚੱਲੇਗਾ। ਇਹ ਆਪਣੇ ਬਰਤਨ ਪਏ, ਆਪਾਂ ਇਹਨਾਂ ਨੂੰ ਤੁਹਾਨੂੰ ਸਾਫ਼ ਕਰਕੇ ਦਿਖਾਵਾਂਗੇ। ਇਸ ਤਰ੍ਹਾਂ ਘੋਲਾਂਗੇ ਤਾਂ ਦੇਖੋ ਇਹਦੇ ਵਿੱਚ ਕਿੰਨੀ ਝੱਗ ਬਣ ਗਈ। ਜਿਸ ਤਰ੍ਹਾਂ ਵੀ ਆਪਾਂ ਭਾਂਡੇ ਸਾਫ਼ ਕਰਾਂਗੇ ਤੇ ਉਵੇਂ ਹੀ ਝੱਗ ਬਣਦੀ ਜਾਵੇਗੀ। ਤੁਸੀਂ ਸੋਚੋਗੇ ਕਿ ਸ਼ਾਇਦ ਇਹ ਬਣਾਇਆ, ਇਹਦੇ ਵਿੱਚ ਕੋਈ ਝੱਗ ਨਹੀਂ ਬਣਨੀ ਤੇ ਭਾਂਡੇ ਵੀ ਆਪਣੇ ਬਹੁਤ ਵਧੀਆ ਸਾਫ਼ ਹੋਣਗੇ। ਦੇਖੋ, ਤੁਹਾਨੂੰ ਆਪਾਂ ਸਾਫ਼ ਕਰਕੇ ਵੀ ਦਿਖਾਉਂਦੇ ਹਾਂ। ਦੇਖੋ, ਝੱਗ ਕਿੰਨੀ ਬਣ ਰਹੀ ਹੈ ਆਪਣੇ ਆਮ ਸਾਬਣਾਂ ਨਾਲੋਂ ਜ਼ਿਆਦਾ ਹੀ। ਦੇਖੋ, ਤੁਹਾਨੂੰ ਅੱਗੇ ਕਰਕੇ ਦਿਖਾਵਾਂਗੇ।
ਦੇਖੋ ਕਿੰਨੀ ਵਧੀਆ ਆਪਣੇ ਭਾਂਡੇ ਸਾਫ਼ ਹੋ ਰਹੇ ਤੇ ਚਮਕਦਾਰ। ਇਹਦੇ ਵਿੱਚ ਆਪਾਂ ਨਮਕ ਅਤੇ ਬੇਕਿੰਗ ਪਾਊਡਰ ਪਾਇਆ, ਉਹਦੇ ਨਾਲ ਆਪਣੇ ਭਾਂਡਿਆਂ ਦੀ ਬਹੁਤ ਵਧੀਆ ਚਮਕ ਭਾਂਡਿਆਂ 'ਚ ਆ ਜਾਵੇਗੀ। ਦੇਖੋ, ਝੱਗ ਦੇਖੋ ਪਹਿਲਾਂ ਤੁਸੀਂ ਕਿੰਨੀ ਆਪਣੇ ਇਸ ਸਾਬਣ ਦੀ ਬਣੀ ਹੈ। ਦੇਖੋ, ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਤੇ ਆਪਣੀ ਹਰੇਕ ਭੈਣ ਨਾਲ ਸ਼ੇਅਰ ਜ਼ਰੂਰ ਕਰਿਓ, ਤਾਂ ਕਿ ਉਹ ਵੀ ਇਸ ਤਰ੍ਹਾਂ ਦਾ ਲਿਕਵਿਡ ਘਰੇ ਬਣਾ ਕੇ ਤਿਆਰ ਕਰ ਸਕਦੇ ਆ। ਮਹਿੰਗੇ ਮਹਿੰਗੇ dish wash ਲਿਆਉਣ ਨਾਲੋਂ ਇਸ ਤਰ੍ਹਾਂ ਦੇ ਆਪਾਂ ਬਣਾ ਸਕਦੇ ਹਾਂ ਤੇ ਆਪਣੇ ਭਾਂਡਿਆਂ 'ਚ ਵਧੀਆ ਚਮਕ ਆ ਸਕਦੀ ਹੈ। ਦੇਖੋ, ਜ਼ਰੂਰੀ ਨਹੀਂ ਹੁੰਦਾ ਕਿ ਆਪਾਂ ਬਾਜ਼ਾਰ 'ਚੋਂ ਹੀ ਲਿਕਵਿਡ ਲਿਆਵਾਂਗੇ ਤਾਂ ਭਾਂਡੇ ਸਾਫ਼ ਕਰਾਂਗੇ, ਇਸ ਤਰ੍ਹਾਂ ਆਪਾਂ ਘਰੇ ਤਿਆਰ ਕਰ ਸਕਦੇ ਹਾਂ। ਦੇਖੋ, ਆਪਣੇ ਬਰਤਨ ਕਿੰਨੇ ਵਧੀਆ ਸਾਫ਼ ਹੋ ਚੁੱਕੇ ਆ। ਤੇ ਤੁਹਾਨੂੰ ਆਪਾਂ ਹੁਣ ਧੋ ਕੇ ਵੀ ਦਿਖਾਵਾਂਗੇ ਕਿ ਕਿੰਨੀ ਇਹਦੇ ਉੱਤੇ ਚਮਕ ਆਈ ਹੈ, ਜੋ ਨਮਕ ਅਤੇ ਮਿੱਠੇ ਸੋਡੇ ਨਾਲ। ਦੇਖੋ, ਦੇਖੋ, ਆਪਣੇ ਭਾਂਡਿਆਂ ਦੀ ਚਮਕ ਦੇਖੋ ਕਿੰਨੀ ਵਧੀਆ ਆਈ ਹੈ। ਤੇ ਆਪਣੇ ਭਾਂਡੇ ਬਹੁਤ ਵਧੀਆ ਹੀ ਸਾਫ਼ ਹੋ ਜਾਂਦੇ ਆ ਇਸ ਤਰ੍ਹਾਂ ਲਿਕਵਿਡ ਨਾਲ। ਜ਼ਰੂਰੀ ਨਹੀਂ ਆਪਾਂ ਮਹਿੰਗਾ ਲਿਆ ਕੇ ਹੀ ਵਰਤਣਾ, ਕੋਈ ਇਹਦੇ ਵਿੱਚ ਕੈਮੀਕਲ ਨਹੀਂ, ਨਾ ਆਪਣੇ ਇਹਦੇ ਨਾਲ ਹੱਥ ਖਰਾਬ ਹੁੰਦੇ। ਆਪਾਂ ਇਸ ਤਰ੍ਹਾਂ ਘਰੇ ਹੀ ਤਿਆਰ ਕਰ ਸਕਦੇ ਹਾਂ। ਤੇ ਆਪਾਂ ਤੁਹਾਨੂੰ ਦੱਸਾਂਗੇ ਇਹਦੇ ਵਿੱਚ ਆਪਾਂ ਨਿੰਬੂ ਦੀ ਥਾਂ ਹੋਰ ਕੀ ਐਡ ਕੀਤਾ ਸੀ। ਦੇਖੋ, ਤੁਸੀਂ ਕੋਈ ਵੀ ਸ਼ੀਸ਼ੀ ਵਿੱਚ ਇਸ ਤਰ੍ਹਾਂ ਰੱਖ ਸਕਦੇ ਹੋ, ਸਪੰਜ ਦੇ ਉੱਤੇ ਸਪਰੇਅ ਕਰਕੇ, ਤੇ ਤੁਸੀਂ ਇਹ ਲਿਕਵਿਡ ਬਣਾ ਸਕਦੇ ਹੋ, ਘਰੇ ਹੀ ਤਿਆਰ ਕਰ ਸਕਦੇ ਹੋ। ਕੋਈ ਜ਼ਿਆਦਾ ਮਹਿੰਗੀਆਂ ਚੀਜ਼ਾਂ ਨਹੀਂ ਆਪਾਂ ਇਹਦੇ ਵਿੱਚ ਐਡ ਕੀਤੀਆਂ, ਸਿਰਫ 5-10 ਰੁਪਏ ਨਾਲ ਆਪਣਾ ਲਿਕਵਿਡ ਬਣ ਕੇ ਤਿਆਰ ਹੋਊਗਾ। ਜੋ ਕੋਈ ਆਪਣੇ ਸੈਨੀਟਾਈਜ਼ਰ ਵਾਲੀ ਸੀਸੀ ਪਈ ਜਾਂ ਆਪਾਂ ਉਸ ਦੇ ਵਿੱਚ ਵੀ ਪਾ ਸਕਦੇ ਹਾਂ। ਤੇ ਇਹਦੇ ਵਿੱਚ ਆਪਾਂ ਹੋਰ ਕੀ ਚੀਜ਼ ਐਡ ਕੀਤੀ ਸੀ, ਉਹ ਵੀ ਤੁਹਾਨੂੰ ਦੱਸਾਂਗੇ। ਨਿੰਬੂ ਦੀ ਥਾਂ ਆਪਾਂ ਇਹਦੇ ਵਿੱਚ ਸਿਰਕਾ ਵੀ ਐਡ ਕਰ ਸਕਦੇ ਹਾਂ। ਦੇਖੋ, ਜੇ ਤੁਹਾਡੇ ਕੋਲ ਨਿੰਬੂ ਹੈਗਾ, ਤੁਸੀਂ ਨਿੰਬੂ ਲੈ ਸਕਦੇ ਹੋ, ਨਹੀਂ ਤਾਂ ਸਿਰਕਾ। ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਲਈ।